ਜਸਵੀਰ ਦੀ ਤੁਸੀਂ ਫੋਟੋ ਦੇਖ ਰਹੇ ਹੋ ਇਹ ਵੀਰ ਪੇਂਟ ਦਾ ਕੰਮ ਕਰਦਾ ਸੀ ਪੇਂਟਰ ਸੀਗਾ ਤੇ ਇਸ ਦਾ ਐਕਸੀਡੈਂਟ ਹੋ ਗਿਆ 7-8 ਮਹੀਨੇ ਪਹਿਲਾਂ ਇਹ ਪੰਜ ਧੀਆਂ ਦਾ ਬਾਪ ਆ ਤੇ ਇਸ ਵੀਰ ਦੀ ਤੁਸੀਂ ਐਸਕਿਊਆ ਰਿਕਾਰਡ ਤੇ ਮਦਦ ਕਰ ਸਕਦੇ ਹੋ ਤੇ ਬਾਕੀ ਪੂਰੀ ਵੀਡੀਓ ਸੁਣੋ ਸਤਿ ਸ਼੍ਰੀ ਅਕਾਲ ਮੈਂ ਸੁਖਪਾਲ ਸਿੰਘ ਆਦੀਵਾਲ ਤੁਸੀਂ ਦੇਖ ਰਹੇ ਹੋ ਡੇਲੀ ਰਿਪੋਰਟ ਟੀਵੀ ਰੋਜ਼ਾਨਾ ਦੀ ਤਰ੍ਹਾਂ ਅੱਜ ਦਿਨ ਅਸੀਂ ਜਿਹੜਾ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਕਵਰ ਕਰਦੇ ਆਂ ਵੱਖ-ਵੱਖ ਜਿਹੜਾ ਖਬਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆਂ ਤੇ ਅੱਜ ਅਸੀਂ ਲੱਖੇਵਾਲੀ ਪਿੰਡ ਦੇ ਵਿੱਚ ਇੱਕ ਜਿਹੜਾ ਸੇ ਦੇ ਬੈਕਸਾਈਡ ਤੇ ਬਾਅਦ ਸੀ ਉੱਥੇ ਬੈਠਿਆ ਇੱਕ ਇਹ ਬਸਤੀ ਆ ਜਾਂ ਕਹਿ ਸਕਦੇ ਆ ਪਟਾਣੀ ਕਹਿ ਸਕਦੇ ਆ ਇਹ ਚ ਮੌਜੂਦ ਸੀ ਤੇ ਬਾਈ ਜੀ ਦਾ ਕਾਫੀ ਦਿਨਾਂ ਦਾ ਸਾਡੇ ਨਾਲ ਸੰਪਰਕ ਕੀਤਾ ਜਾਂਦਾ ਸੀਗਾ ਤੇ ਪਿਛਲੇ ਕੋਈ 6-7 ਮਹੀਨੇ ਪਹਿਲਾਂ ਬਾਈ ਦਾ ਐਕਸੀਡੈਂਟ ਹੋ ਗਿਆ ਸੀਗਾ ਰੋਡ ਐਕਸੀਡੈਂਟ ਹੋ ਗਿਆ ਸੀਗਾ ਤੇ ਉਹਦੇ ਕਾਰਨ ਬਾਈ ਬਿਲਕੁਲ ਬਿੜ ਤੇ ਆ ਜਿਹੜਾ ਪਰਿਵਾਰ ਦਾ ਗੁਜ਼ਾਰਾ ਉਹ ਵੀ ਚਲਾਉਣਾ ਵੀ ਬਹੁਤ ਮੁਸ਼ਕਲ ਹੋਇਆ ਪਿਆ ਭਾਈ ਜਿੰਤੋਂ ਤੱਕ ਤੱਕ ਹੋ ਸਕਿਆ ਸੀ ਜਿਵੇਂ ਪਰਿਵਾਰ ਨੇ ਸਾਨੂੰ ਦੱਸਿਆ ਇਹਨਾਂ ਨੇ ਆਪਣਾ ਇਲਾਜ ਵਗੈਰਾ ਕਰਵਾਇਆ ਹੁਣ ਇਹ ਪਰਿਵਾਰ ਵੱਡਾ ਪਰਿਵਾਰ ਆ ਪੰਜ ਧੀਆਂ ਬਾਈ ਦੇ ਪੰਜ ਬੇਟੀਆਂ ਤੇ ਇਕੱਲਾ ਹੀ ਕਮਾਉਣ ਵਾਲਾ ਸੀਗਾ ਤੇ ਇਹ ਮੰਜੇ ਤੇ ਪਿਆ ਤੇ ਇਹ ਤਾਂ ਸਮਾਜਸ਼ੀਵੀ ਵੀਰਾਂ ਨੂੰ ਹੁਣ ਆਪਣੀ ਇਸ ਵੀਡੀਓ ਦੇ ਰਾਹੀਂ ਅਪੀਲ ਕਰਦੇ ਆ ਵੀ ਇਸ ਪਰਿਵਾਰ ਦੀ ਜਿਹੜਾ ਉਹ ਮਦਦ ਕਰੋ ਜੀ ਅਸੀਂ ਇਹਨਾਂ ਨਾਲ ਜਿਹੜੀ ਗੱਲਬਾਤ ਉਹ ਜ਼ਰੂਰ ਸਾਂਝੀ ਕਰਦੇ ਆ ਤੁਹਾਡੇ ਨਾਲ ਹਾਂਜੀ ਸਤਿ ਸ਼੍ਰੀ ਅਕਾਲ ਭਾਈ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ ਨਾਮ ਦੱਸ ਦਿਓ ਆਪਣਾ ਇੱਕ ਤਾਂ। ਮੇਰਾ ਨਾਮ ਸੱਤਾਪਿੰਟ ਰਾਹੀ। ਅੱਛਾ। ਤੇ ਕੀ ਘਟਨਾ ਕੀ ਘੱਟੀ ਸੀਗੀ ਜਿਹੜਾ ਇੰਨੇ ਲੰਮੇ ਸਮੇਂ ਦੇ ਤੁਸੀਂ ਬਿੜਤੇ ਪਏ ਹੋ। ਬਾਈ ਜੀ ਮੈਂ 15 ਦਸੰਬਰ ਸ਼ਾਮ ਨੂੰ ਛੁੱਟੀ ਕਰਕੇ ਕੰਮ ਤੋਂ ਘਰ ਨੂੰ ਆਂਦਾ ਸੀਗਾ ਜੀ। ਅੱਛਾ। ਅੱਗੋਂ ਮੋਟਰਸਾਈਕਲ ਲੰਘਿਆ ਜੀ ਤੇ ਉਹਦੀ ਅੱਖਾਂ ਦੇ ਵਿੱਚ ਲਾਈਟ ਵੱਜਣ ਕਾਰਨ ਜੀ ਮੇਰੇ ਜੱਕ ਦਾ ਮੱਖਾ ਮੂਰੇ ਨੇੜਾ ਅਗਾਂਹ ਰਾਸਤੇ ਤੇ ਆਈ ਜਾਂਦਾ ਸੀ ਉਹ ਸਾਈਕਲ ਵਾਹਨ ਦੇ ਵਿੱਚ ਉਤਰਨ ਕਾਰਨ ਜੀ। ਮੈਂ ਡਿੱਗ ਗਈ ਡਿੱਗਣ ਨਾਲ ਮੇਰੀ ਰੀੜ ਦੀ ਹੱਡੀ ਦੇ ਵਿੱਚ ਸੱਟ ਲੱਗ ਗਈ ਉੱਥੋਂ ਮੇਰਾ ਸਾਰਾ ਸਰੀਰ ਡੈੱਡ ਹੋ ਚੁੱਕਿਆ ਜੀ ਇਸ ਟਾਈਮ ਅੱਛਾ ਵੀ ਕੱਲਾ ਸਰੀਰ ਮੇਰਾ ਹਿੱਲਦਾ ਹੀ ਹਿੱਲਦਾ ਜੀ ਨਹੀਂ ਜਿਹੜੇ ਵਿਹਲ ਚ ਤੁਹਾਡਾ ਸਾਈਕਲ ਤੇ ਸੀ ਤੁਸੀਂ ਸਾਈਕਲ ਤੇ ਮੈਂ ਸਾਈਕਲ ਤੇ ਸੀ ਅੱਗੋਂ ਮੋਟਰਸਾਈਕਲ ਲੰਘਿਆਈ ਮੋਟਰਸਾਈਕਲ ਵਾਲੇ ਨੂੰ ਕੋਈ ਪਤਾ ਨਹੀਂ ਲੱਗਾ ਵੀ ਇਹ ਬੰਦਾ ਡਿੱਗ ਗਿਆ ਜਾਂ ਨਹੀਂ ਡਿੱਗਿਆ ਕੋਈ ਹੁਣ ਫੇਟ ਨਹੀਂ ਮਾਰੀ ਕੁਛ ਨਹੀਂ ਬਸ ਉਹ ਲੰਘ ਗਿਆ ਮੇਰੇ ਅੱਖਾਂ ਮੂਰੇ ਜੱਕਦਮ ਹਨੇਰਾ ਆ ਗਿਆ ਜਿਵੇਂ ਤੁਸੀਂ ਆਪਣੇ ਆਪ ਡਿੱਗੇ ਸੀ ਉਹਦਾ ਤਾਂ ਕੋਈ ਉਹਦਾ ਕੋਈ ਨਾਂ ਨਹੀਂ ਹੁੰਦੀ ਤਾਂ ਬਸ ਅੱਖਾਂ ਦੇ ਵਿੱਚ ਲਾਈਟ ਹੀ ਵੱਜੀ ਕੱਲਾ ਵੀ ਜੱਕਦਮ ਹਨੇਰਾ ਆ ਗਿਆ ਅੱਖਾਂ ਮੂਰੇ ਵੀ ਜਿਵੇਂ ਹਨੇਰੇ ਦੇ ਵਿੱਚ ਲੰਘਦੇ ਆਪਾਂ ਜੱਕਦਮ ਚਾਨਣ ਆ ਗਿਆ ਹਨੇਰਾ ਆ ਗਿਆ ਇਹ ਕਦੋਂ ਦੀ ਘਟਨਾ ਕਿੰਨਾ ਸਮਾਂ ਹੋ ਗਿਆ ਇਹਨੂੰ 7-8 ਮਹੀਨੇ ਹੋ ਚੱਲੇ ਆ ਜੀ 15 ਦਸੰਬਰ ਪਿਛਲੇ ਸਾਲ ਦੀ ਨੱਗਾਂ ਹੀ ਰਾਤ ਨੂੰ 15 ਦਸੰਬਰ ਦੀ ਗੱਲ ਹੈ ਤੇ ਕਿੱਥੋਂ ਕਿੱਥੋਂ ਜਿਹੜਾ ਇਲਾਜ ਆ ਤੁਸੀਂ ਕਰਵਾਇਆ ਬਟਿੰਡੇ ਜ਼ਿਲ੍ਹੇ ਤੋਂ ਕਰਵਾਇਆ ਜੀ ਅੱਛਾ ਪ੍ਰਾਈਵੇਟ ਦਵਾਈਖਾਨੇ ਦੇ ਡੱਬ ਵਾਲੀ ਮੰਡੀ ਤੋਂ ਜੀ ਅੱਛਾ ਪਿੰਡੀ ਪਿੰਡੋਂ ਅਸੀਂ ਤਰੇਪੀ ਲਵਾ ਕੇ ਲੈਂਦੇ ਜੀ ਅੱਛਾ ਤੇ ਫਿਰ ਇਸ ਤਰ੍ਹਾਂ ਕਰਕੇ ਜੋ ਪੈਸੇ ਬਚਟ ਸੀਗਾ ਕੋਲੇ ਰਿਸ਼ਤੇਦਾਰਾਂ ਤੋਂ ਵੀ ਮੰਗ ਕੇ ਲਾ ਚੁੱਕੇ ਆ ਜੀ ਅੱਛਾ ਤੇ ਇਸ ਟਾਈਮ ਹੁਣ ਇਲਾਜ ਨੂੰ ਹੀ ਪਿਆ ਜੀ ਪੈਸੇ ਖਤਮ ਹੋ ਚੁੱਕੇ ਆ ਬਸ ਇਹ ਹੁਣ ਡਾਕਟਰ ਕੀ ਦੱਸਦੇ ਬਾਈ ਇਲਾਜ ਜਿਵੇਂ ਤੁਸੀਂ ਇਮੇਜ ਦੇ ਵਿੱਚ ਵੀ ਦੱਸਦੇ ਸੀ ਇਹਨਾਂ ਵੀ ਐਮਰਜ ਵੀ ਰਹੇ ਆ ਉਹਨਾਂ ਨੇ ਵਰਜਸ਼ ਦੱਸਤੀ ਸੀ ਕਿ ਜੀ ਤੇ ਇਹ ਤਾਂ ਐਕਸਰੇ ਬਾਅਦ ਵਿੱਚ ਕਰਾਣ ਦੇ ਨਾਲ ਸਾਨੂੰ ਪਤਾ ਲੱਗਾ ਵੀ ਰੀਡ ਦੀ ਹੱਡੀ ਵੀ ਟੇਢੀ ਹੈਗੀ ਉਹਦਾ ਹਲਾਲ ਲਾਏਗਾ ਇਹ ਥੈਰੇਪੀ ਅੱਛਾ ਵੀ ਜੇ ਹੁਣ ਥੈਰੇਪੀ ਪੈਸਿਆਂ ਤੋਂ ਬਿਨਾਂ ਥੈਰੇਪੀ ਵੀ ਨਹੀਂ ਹੋਣੀਗੀ ਤੇ ਹੁਣ ਬਾਈ ਉਦੋਂ ਦੇ ਤੁਸੀਂ ਬੈੱਡ ਤੇ ਪਈ ਹੋ ਕਿ ਵਿੱਚ ਦੀ ਕੋਈ ਸੈਟਪ ਵਗੈਰਾ ਲੱਗਿਆ ਸੀ ਹੋਏ ਪਏ ਆਂ ਹੀ ਬਸ ਕੱਲਾ ਸਰੀਰ ਇਸ ਤਰ੍ਹਾਂ ਹਿੱਲੇ ਹੀ ਹੈ ਜੀ ਹੋਰ ਨਹੀਂ ਕੰਮ ਕੋਈ ਰੋਟੀ ਨਹੀਂ ਮੈਂ ਖਾ ਸਕਦਾ ਪਾਣੀ ਨਹੀਂ ਮੈਂ ਪੀ ਸਕਦਾਗਾ ਅੱਛਾ ਇਹ ਬਾਹਵਾ ਵੀ ਹੱਥ ਵੀ ਤੁਹਾਡੇ ਇਹ ਡਿੱਗਣ ਨਾਲ ਹੀ ਸਾਰਾ ਮੇਰਾ ਸਰੀਰ ਇਸੇ ਨਾਲ ਹੀ ਡਿੱਗਣ ਨਾਲ ਹੀ ਹੋਇਆ ਹੈ ਸਾਰਾ ਸਰੀਰ ਹੂੰ ਮੈਂ ਪਹਿਲਾਂ ਲੇਬਰ ਦਾ ਕੰਮ ਭੱਠੇ ਤੇ ਵੀ ਕਰ ਲੈਂਦਾ ਸੀ ਵਧੀਆ ਕੰਮ ਕਰਦਾ ਸੀਗਾ ਯਾਰ ਦਾ ਟਾਈਮ ਪਾਸ ਵਧੀਆ ਕਰੀ ਜਾਂਦਾ ਸੀਗਾ ਹੁਣ ਤੁਸੀਂ ਪਿਛਲੇ ਬਈ 6-7 ਮਹੀਨੇ ਦੇ ਪਏ ਆ ਵਿੱਚ ਦੀ ਮੈਨੂੰ ਲੱਗਦਾ ਇੱਕ ਕਲੈਕਸ਼ਨ ਵੀ ਆ ਗਿਆ ਸੀਗਾ ਵੋਟਾਂ ਐਮਪੀ ਦੀਆਂ ਵੀ ਪਈਆਂ ਤੇ ਲੀਡਰ ਵੋਟਾਂ ਮੰਗਣ ਵੀ ਆਉਂਦੇ ਹੋਣਗੇ ਕਿਸੇ ਨੇ ਤੁਹਾਡੀ ਸਾਰ ਨਹੀਂ ਲਈ ਬਸ ਵੋਟਾਂ ਮੰਗ ਕੇ ਮੁੜ ਗਏ ਸੀਗੇ ਇੱਕ ਦੋ ਲੀਡਰਾਂ ਨੇ ਕਿਹਾ ਸੀਗਾ ਵੀ ਕੋਈ ਨਹੀਂ ਕਰਾਂਗੇ ਗੱਲ ਚਲੋ ਠੀਕ ਹੈ ਵੋਟਾਂ ਸੀਗਾ ਵੋਟਾਂ ਲੰਘ ਕਿਸੇ ਨੇ ਕੋਈ ਨਹੀਂ ਪੁੱਛਿਆ ਅੱਛਾ ਉਸ ਤੋਂ ਬਾਅਦ ਤੁਸੀਂ ਉਹਨਾਂ ਨਾਲ ਕੋਈ ਸੰਪਰਕ ਵੀ ਨਹੀਂ ਕੀਤਾਗਾ ਜਾਂ ਵੀ ਕੋਈ ਆਇਆ ਹੀ ਨਹੀਂ ਸੰਪਰਕ ਕੀ ਕਰਨਾ ਸੀ ਨਾ ਹੀ ਕੋਈ ਸੰਪਰਕ ਨੰਬਰ ਸੀਗਾ ਆਪਣੇ ਕੋਲੇ ਉਹਨਾਂ ਦਾ ਪਿੰਡ ਦੇ ਵਿੱਚ ਕੋਈ ਕਮੇਟੀਆਂ ਬਣੀਆਂ ਹੁੰਦੀਆਂ ਜਾਂ ਕੋਈ ਸੰਸਥਾਵਾਂ ਬਣੀਆਂ ਹੁੰਦੀਆਂ ਉਹਨਾਂ ਨੇ ਕੋਈ ਮਦਦ ਕਿਸੇ ਨੇ ਕੋਈ ਕੀਤੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਰਿਸ਼ਤੇਦਾਰਾਂ ਤੋਂ ਪੈਸੇ ਮੰਗ ਕੇ ਲਾਏ ਆ ਭੈਣ ਭਰਾਵਾਂ ਨੇ ਸਾਥ ਦਿੱਤਾ ਜਿੰਨਾ ਹੁਣ ਤਿੱਕਰ ਦੇਈ ਜਾਂਦੇ ਵਿਚਾਰਿਆਂ ਨੇ ਅੱਛਾ ਇੰਨਾ ਨੇ ਸਾਥਰੀ ਨਾਲ ਹੀ ਜਾਂਦਾ ਪਿਆਈ ਬਸ ਆਪਣੇ ਹਲਕੇ ਦੇ ਜਿਹੜੇ ਕੈਬਨਿਟ ਮੰਤਰੀ ਬਣ ਗਏ ਡਾਕਟਰ ਬਲਜੀਤ ਕੌਰ ਜੀ ਆਪਣੇ ਸਤਕਾਰਯੋਗ ਆਪਣੇ ਪਰਿਵਾਰਾਂ ਦੇ ਵਿੱਚੋਂ ਹੀ ਆਉਂਦੇ ਆ ਤੇ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਦੇ ਉਹਨਾਂ ਤੱਕ ਪਹੁੰਚ ਰੱਖਣ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਇਹ ਇੰਨੀ ਵਾਰਤ ਕਰਨ ਦੀ ਕੋਸ਼ਿਸ਼ ਕੋਈ ਹੋਈਗੀ ਨਾ ਹੀ ਕੋਈ ਕੀਤਾ ਸੰਪਰਕ ਅੱਛਾ ਇਲੈਕਸ਼ਨ ਦੇ ਵਿੱਚ ਵੀ ਨਹੀਂ ਆਏ ਇਹਨਾਂ ਆਏ ਜ਼ਰੂਰ ਜੀ ਬਸ ਵੋਟਾਂ ਦੇ ਕਹਿ ਕੇ ਰੱਖਦੇ ਹੋ ਚਾਹ ਲੋਕਾਂ ਨੂੰ ਕੀ ਅਪੀਲ ਕੀ ਕਰਨੀ ਚਾਹੁੰਦੇ ਅਪੀਲ ਬਾਈ ਜੀ ਮੈਨੂੰ ਪੈਸੇ ਦੇ ਉੱਤੇ ਜਾਣ ਜੀ ਜੋ ਵੀ ਮੇਰਾ ਖਰਚਾ ਆਉਂਦਾ ਹੈਗਾ ਵੀ ਜਿੰਨਾ ਵੀ ਆਉਂਦਾ ਕਿਸੇ ਡਾਕਟਰ ਦੀ ਜੇ ਪੈਸੇ ਕੋਲੇ ਹੋਣਗੇ ਤਾਂ ਵਧੀਆ ਡਾਕਟਰ ਨੂੰ ਦਿਖਾਇਆ ਜਾਊਗਾ ਜੀ ਨਹੀਂ ਫਿਰ ਬੈਠ ਤੇ ਤਾਂ ਹੈਗੇ ਹੀ ਜੀ ਇਹ ਇਲਾਜ ਹੀ ਤੁਸੀਂ ਕਹਿੰਦੇ ਵੀ ਤੁਹਾਡਾ ਕੋਈ ਇਲਾਜ ਹੀ ਭਾਵੇਂ ਕੋਈ ਸੰਸਥਾ ਵਾ ਸਮਾਜਿਕ ਸੰਸਥਾਵਾਂ ਹੁੰਦੀਆਂ ਜਿਵੇਂ ਕੋਈ ਇਲਾਜ ਕਰਵਾ ਦੇ ਤੁਹਾਡਾ ਹਾਂਜੀ ਇਲਾਜ ਕਰਵਾ ਦੇ ਬੜੀ ਮਿਹਰਬਾਨੀ ਆਪਾਂ ਨੂੰ ਇਲਾਜ ਦੀ ਲੋੜ ਹੀ ਆਈ ਹੋਰ ਨਹੀਂ ਕਾਸੀ ਲੋੜ ਹੋਰ ਤਾਂ ਟਾਈਮ ਪਾਸ ਹੋ ਜਾਊਗਾ ਜੀ ਇਹ ਪਰਿਵਾਰ ਦੇ ਵਿੱਚ ਬਾਈ ਜੀ ਤੁਹਾਡੇ ਕੌਣ-ਕੌ ਪਰਿਵਾਰ ਦੇ ਵਿੱਚ ਮੇਰੇ ਪੰਜ ਲੜਕੀਆਂ ਹੀ ਲੜਕੀਆਂ ਜੀ ਅੱਛਾ ਤੁਹਾਡੇ ਪੰਜ ਬੇਟੀਆਂ ਸੀ ਹਾਂਜੀ ਪੰਜ ਬੇਟੀਆਂ ਹੀ ਬੇਟੀਆਂ ਜੀ ਤੇ ਕਮਾਉਣ ਦਾ ਸਾਧਨ ਤਾਂ ਕਮਾਈ ਦਾ ਕੱਲਾ ਤੁਸੀਂ ਕਮਾਉਂਦੇ ਹਾਂਜੀ ਮੈਂ ਹੀ ਸੀਗਾ ਜੀ ਸਾਧਨ ਕਮਾਈ ਦਾ ਬਸ ਕਮਾਉਂਦਾ ਸੀ ਲੈ ਕੇ ਖਵਾ ਦਿੰਦਾ ਸੀ ਤੇ ਹੁਣ ਤਾਂ ਬੱਚਿਆਂ ਦੇ ਮਨ ਲੱਗਦਾ ਪੜਾਈ ਦਾ ਵੀ ਫਿਰ ਥੋੜਾ ਜਿਹਾ ਔਖਾ ਹੋ ਜਾਂਦਾ ਔਖਾ ਹੀ ਹੋਇਆ ਪਿਆ ਜੀ ਹੁਣ ਇੰਨਾ ਤੁਹਾਨੂੰ ਪਤਾ ਵਾਰਡ ਜਾਂਦੇ ਸਕੂਲ ਆਉਂਦੇ ਜਾਂਦੇ ਔਖਾ ਹੀ ਹੋਇਆ ਪਿਆ ਕਾਪੀ ਪੈਨਸਲ ਤੋਂ ਵੀ ਔਖਾ ਆਇਆ ਪਿਆ ਏਸੀ ਬਾਈ ਦੀ ਹਕੀਕਤ ਅਸੀਂ ਜਿਵੇਂ ਪਹਿਲਾਂ ਵੀ ਕਰਦੇ ਹੁੰਨੇ ਜ਼ਿਕਰ ਵੀ ਗਰੀਬੀ ਬੰਦੇ ਤੋਂ ਕੀ ਕੁਝ ਕਰਾ ਦਿੰਦੇ ਜਿਵੇਂ ਬਾਈ ਨੇ ਦੱਸਿਆ ਸੀਗਾ ਵੀ ਪਹਿਲਾਂ ਵਧੀਆ ਆਪਦੀ ਮਿਹਨਤ ਮਜ਼ਦੂਰੀ ਕਰਦਾ ਸੀ ਪੰਜ ਬੱਚਿਆਂ ਨੂੰ ਪਾਲਦਾ ਸੀ ਆਪਦਾ ਪੂਰਾ ਪਰਿਵਾਰ ਚਲਾਉਂਦਾ ਸੀ ਵੀ ਇੱਕ ਐਕਸੀਡੈਂਟ ਨੇ ਇੱਕ ਛੋਟੀ ਜੀ ਘਟਨਾ ਨੇ ਵੀ ਜਿਹੜਾ ਸਾਰੀ ਉਹਦੀ ਜ਼ਿੰਦਗੀ ਬਦਲਤੀ ਆ ਤੇ ਵੀ ਅੱਜ ਪਰਿਵਾਰ ਇਸ ਮਥਾਜ ਹੋ ਗਿਆ ਵੀ ਅੱਜ ਮੰਗਲ ਲਈ ਆਪਣੇ ਇਲਾਜ ਲਈ ਮੰਗਲ ਲਈ ਮਜਬੂਰ ਆ ਤੇ ਅਸੀਂ ਆਮ ਲੋਕਾਂ ਨੂੰ ਇਹ ਅਪੀਲ ਕਰਦੇ ਆ ਵੀ ਜੋ ਵੀ ਕੋਈ ਜਿੰਨਾ ਵੀ ਹੋ ਸਕਦਾ ਹੈ ਇਸ ਪਰਿਵਾਰ ਦੀ ਮਦਦ ਕਰੋ ਆਪਣੇ ਥੋੜੇ ਥੋੜੇ ਕੋਈ ਦਾਨ ਨਾਲ ਹੀ ਇਹ ਪਰਿਵਾਰ ਦਾ ਜਿਹੜਾ ਦੁਬਾਰਾ ਤੋਂ ਫੇਰ ਉਸੇ ਤਰ੍ਹਾਂ ਢਾਂਚਾ ਚੱਲੂਗਾ ਤੇ ਬਾਈ ਦਾ ਜਿਹੜਾ ਸਫਲ ਇਲਾਜ ਹੋ ਜਾਊਗਾ ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਦਾ ਖਾਤਾ ਨੰਬਰ ਇਹਨਾਂ ਦਾ ਮੋਬਾਈਲ ਨੰਬਰ ਬਾਈ ਨੂੰ ਕਹਾਂਗੇ ਇੱਕ ਵਾਰੀ ਉਹ ਵੀ ਦੱਸ ਦੂਗਾ ਇਹਨਾਂ ਨਾਲ ਤੁਸੀਂ ਆਪ ਆ ਕੇ ਸੰਪਰਕ ਵੀ ਕਰ ਸਕਦੇ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ ਮੋਬਾਈਲ ਨੰਬਰ 8196058670 ਦੁਬਾਰਾ ਇੱਕ ਵਾਰੀ ਫੇਰ ਬੋਲ ਦੋ 8196058670 ਜੀ ਤੇ ਆਪ ਦਾ ਪਤਾ ਵੀ ਤੁਸੀਂ ਬੋਲ ਕੇ ਦੱਸ ਦਿਓ ਵੀ ਕਿੱਥੇ ਜੇ ਕੋਈ ਤੁਹਾਡੇ ਨਾਲ ਕੋਈ ਬਾਹਰੋਂ ਆਉਣਾ ਵੀ ਚਾਹੁੰਦਾ ਹੋਵੇ ਤਾਂ ਕਿੱਥੇ ਮੰਡੀ ਲੱਖੇ ਵਾਲੀ ਤੋਂ ਆਨੰਦਗੜ੍ਹ ਰੋਡ ਠਾਣੇ ਦੀ ਬੈਕ ਸਾਈਡ ਤੇ ਹੈ ਜੀ ਘਰ ਮੇਰਾ ਬਿਲਕੁਲ ਹੀ ਸੌਖਾ ਜੇ ਕਿਸੇ ਕੋਈ ਆ ਕੇ ਦੇਖ ਕੇ ਜਾਣਾ ਚਾਹੁੰਦਾ ਜਾਂ ਬਾਈ ਨੂੰ ਮਿਲ ਕੇ ਜਾਣਾ ਚਾਹੁੰਦਾ ਜਾਂ ਕੋਈ ਘਰੇ ਆ ਕੇ ਸਜੋਗ ਕਿਉਂਕਿ ਹਰ ਤਰ੍ਹਾਂ ਦੀ ਲੋੜ ਹੀ ਆ ਪਿਛਲੇ ਹੁਣ 7-8 ਮਹੀਨੇ ਤੋਂ ਬਾਈ ਵਿੜ ਤੇ ਪਿਆ ਤੇ ਪਰਿਵਾਰ ਨੂੰ ਹਰ ਇੱਕ ਚੀਜ਼ ਦੀ ਲੋੜ ਹੀ ਆ ਜੇ ਕੋਈ ਕਿਸੇ ਵੀ ਤਰ੍ਹਾਂ ਨਾਲ ਮਦਦ ਕਰਨਾ ਚਾਹੁੰਦਾ ਕੋਈ ਘਰ ਆ ਕੇ ਕਰਨੀ ਚਾਹੁੰਦਾ ਤਾਂ ਲੱਖੇ ਵਾਲੀ ਆ ਕੇ ਜਦੋਂ ਅਨੰਦਗੜ੍ਹ ਰੋਡ ਤੋਂ ਜਾਂਦੇ ਆ ਥਾਣਾ ਥਾਣੇ ਦੇ ਬੈਕ ਸਾਈਡ ਬਾਈ ਦਾ ਘਰ ਆ ਜਿਹੜਾ ਘਰੇ ਆ ਕੇ ਤੁਸੀਂ ਬਾਈ ਦੀ ਮਦਦ ਕਰ ਸਕਦੇ ਹੋ